ਦੀ ਤਬੇਲਾ ਧਰ ਵੇਖ ਲੈ, ਕਿੱਥੇ ਮਗਰੋਂ ਤਾਂ ਕਿੱਥੇ ਮੂਹਰੇ ਧੁੰਨੀ ਦੇ ਨਾਲ ਲੱਗਦਾ। ਉਹ ਚੀਜ਼ ਨਹੀਂ ਗੀ ਵੀ ਆਪਾਂ ਗਰਮ ਗਾਂ, ਆਪਾਂ ਤੈਨੂੰ ਪਤਾ ਆਪਾਂ ਲੈਂਦੇ ਵੀ ਨਹੀਂ ਲੈ।
ਹਾਂ ਕਰਕੇ। ਬਿਲਕੁਲ ਬਾਈ,
ਪਲੀ ਪੁਲੀ ਬਹੁਤ ਆ ਬਾਈ ਵੱਛੀ, ਚਾਰੂ ਬਹੁਤ ਆ।
ਚਾਰੂ ਬਹੁਤ ਆ ਬਾਈ। ਊਂ ਕਿਵੇਂ ਆ ਚਵਾਈ ਨੂੰ ਠੰਡੀ? ਜਿਹੜਾ ਮਰਜ਼ੀ ਕਰਾ ਲਓ, ਪਰ ਅੱਜ ਆਪਾਂ ਦੇ ਦੇਣੀ ਆ ਸਿਰਫ ਇਹ।
ਇਹ ਬਾਈ ਯਾਰ ਮੁੱਲ ਕਰਾਉਣ ਨੂੰ 70 ਕਰਾ ਲੈ ਇਹਦਾ ਵੀ, ਇਹ 65 ਹੀ ਕੇ ਲੈ ਲਵੇ ਕੋਈ ਵੀ, ਸੀਲ ਠੰਡੀ ਬਹੁਤ ਆ ਲੈ। ਆਹ ਤਾਂ ਨਾਰਮਲ ਜੀ ਭਲ ਪਾਈ ਵੀ ਆ।
ਬਿਲਕੁਲ ਬਾਈ। ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਬਾਈ, ਹਜੇ ਵੀ ਫੋਨ ਆਈ ਜਾਂਦੇ ਆ ਬਾਈ ਗਾਂਆਂ ਦੇ ਤਾਂ ਉਹਨਾਂ ਦੇ।
ਠੀਕ ਸੀ ਗੱਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆ ਪਿੰਡ ਬੁੱਟਰ, ਬਾਈ ਲਾਲੇ ਦੇ ਫਾਰਮ ਤੇ, ਢਿੱਲੋਂ ਡੇਅਰੀ ਫਾਰਮ। ਬਾਈ ਦਾ ਪਿੰਡ ਬੁੱਟਰ, ਤਹਿਸੀਲ ਵੀ ਬਾਈ ਨੂੰ ਮੋਗਾ ਪੈਂਦੀ ਆ ਤੇ ਜ਼ਿਲ੍ਹਾ ਵੀ ਮੋਗਾ ਪੈਂਦਾ ਵਾ। ਚਾਰ ਨਗ ਦਿਖਾਵਾਂਗੇ, ਇੱਕ ਸੂਈ ਸਵਾਈ ਬਹੁਤ ਜ਼ਿਆਦਾ ਚੰਗੀ ਤੇ ਬਾਕੀ ਜਿਹੜੀਆਂ ਤਿੰਨੇ ਬਹਿਣਾ ਉਹ ਵੀ ਟੌਪ ਕੁਆਲਿਟੀ ਦੇ ਆ। ਅਡਰ ਉਡਰ ਬਹੁਤ ਚੰਗੇ ਆ, ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀਆਂ। ਰੇਟ ਬਿਲਕੁਲ ਜਾਇਜ਼ ਹੋਣਗੇ। ਜਾਨਵਰ ਚਾਰਾਂ ਦੀ ਜਾਣਕਾਰੀ ਬਾਈ ਤੋਂ ਲੈ ਕੇ ਦਊਂਗਾ। ਕੋਈ ਵੀ ਜਾਨਵਰ ਖਰੀਦਣਾ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਣਾ। ਲਾਲੇ ਪਹਿਲਾਂ ਦਾ ਸਵਾਗਤ ਆ ਵੀਰੇ।
ਸਵਾਗਤ ਆ ਤੁਹਾਡਾ ਵੀ, ਸਵਾਗਤ ਆ ਜੀ।
ਤੇ ਲਾਲੇ, ਜਿਹੜੀਆਂ ਆਪਾਂ ਪਿਛਲੀ ਵਾਰੀ ਵੀਡੀਓ ਪਾਈ ਸੀ ਬਾਈ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਬਾਈ, ਹਜੇ ਵੀ ਫੋਨ ਆਈ ਜਾਂਦੇ ਆ ਬਾਈ ਗਾਂਆਂ ਦੇ ਤਾਂ ਉਹਨਾਂ ਦੇ।
ਠੀਕ ਆ ਬਾਈ। ਉਹ ਸੱਜਣਾਂ ਨੂੰ ਬਾਈ ਬੇਨਤੀ ਆ ਵੀ ਇਹ ਵੀਡੀਓ ਦੇ ਵਿੱਚ ਵੀ ਉਦਾਂ ਦੀ ਹੋਣਗੇ ਜਾਨਵਰ ਤੇ ਹੋਣਗੇ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਲਾਲੇ, ਇੱਕ ਨੰਬਰ ਵਾਲੀ ਤੇ ਆ ਜਾਈਏ ਬਾਈ, ਕੀ ਡਿਟੇਲ ਆ ਸੱਜਣਾ ਜੀ?
ਹਾਂਜੀ, ਇਹ ਪਹਿਲਾ ਸੂਆ ਬਾਈ, ਜਰਸੀ ਆ ਵੱਛੀ ਤੇ 12-13 ਕਿਲੋ ਬੌਲੀ ਉਹਦੇ ਥੱਲੇ ਸਟਾਰਟਿੰਗ ਹੋਊ।
ਠੀਕ ਆ ਬਾਈ,
ਇਹ ਕੱਲ ਸਵੇਰ ਸੂਈ ਆ, ਜਾਣੀ ਕਿ 8 ਦੀ ਰਾਤ ਨੂੰ 9 ਦੀ ਸਵੇਰ ਸੂਈ ਆ।
ਠੀਕ ਆ ਬਾਈ,
ਜੇਰ ਜੂਰ ਦੀ ਗਾਰੰਟੀ ਆ, ਵੈੜ ਦੀ ਚੁਆਈ ਇੱਕ ਨੰਬਰ ਆ।
ਠੀਕ ਆ ਬਾਈ। ਲਾਲੇ, ਬੱਚਾ ਕੀ ਦਿੱਤਾ ਬਾਈ ਇਹਨੇ?
ਇਹਦੇ ਮਗਰ ਵੱਛਾ ਵੀਰੇ ਆ ਗਿਆ।
ਮਗਰ ਇਹਦੇ ਬੱਚਾ ਵਾ ਹਨਾ।
ਹਾਂਜੀ
ਤੇ ਜੋ ਗੱਲ ਕਰੀਏ, ਨਿੱਗਰ ਨੁੱਗਰ ਬਹੁਤ ਆ ਬਾਈ ਹਨਾ।
ਹਾਂ ਬਾਈ।
ਤੇ ਦੁੱਧ ਕਿੰਨਾ ਬਾਈ ਤੇਰੇ ਹਿਸਾਬ ਨਾਲ ਪਿਆਉਣਾ ਚਾਹੀਦਾ ਇਹਨੂੰ?
ਬਾਈ 20 ਕਿਲੋ ਦੁੱਧ ਦੇਣ ਦਾ ਹੱਕ ਬਣਦਾ, ਜਿਵੇਂ ਸਟਾਰਟਿੰਗ ਬੌਲੀ ਆ, ਮੰਨ ਕੇ ਚੱਲ ਅੱਜ ਤੀਜੀ ਚੁਆਈ ਹੋਈ ਆ ਵੈੜ ਦੀ, ਹੁਣ 12 ਤੋਂ ਪਲੱਸ ਬੌਲੀ ਹੋਊ ਇਹਦੇ ਥੱਲੇ, ਕੋਈ 12 ਮੰਨ ਕੇ ਲੈ ਲਵੇ, ਕੋਈ ਦੋ ਡੰਗ ਚੋਲੇ ਚਾਰ ਚੋਲੇ ਆਪਣੇ ਘਰੇ ਕੋਈ।
ਠੀਕ ਆ ਬਾਈ, ਠੀਕ ਆ ਬਾਈ। ਲਿਆ ਬਾਈ ਇਹਨੂੰ ਆਪਾਂ ਤੋਰੀਏ। ਬਾਈ ਕਹਿੰਦਾ ਚਾਹੇ ਦੋ ਡੰਗ ਚੋਲੇ ਚਾਹੇ ਚਾਰ ਡੰਗ ਚੋਲੇ, ਜਿਹੜਾ ਦੁੱਧ ਦੱਸਿਆ ਹੋਇਆ ਵਾ ਇੱਥੇ ਫੁੱਲ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਆ ਇਹ। ਆਹ ਦੇਖੋ, ਬਾਕੀ ਨਿੱਗਰ ਨੁੱਗਰ ਬਹੁਤ ਆ ਬਾਈ ਹਨਾ,
ਪਲੀ ਪੁਲੀ ਬਹੁਤ ਆ ਬਾਈ ਵੱਛੀ, ਚਾਰੂ ਬਹੁਤ ਆ।
ਚਾਰੂ ਬਹੁਤ ਆ ਬਾਈ। ਊਂ ਕਿਵੇਂ ਆ ਚਵਾਈ ਨੂੰ ਠੰਡੀ ਸੀਲ ਆ?
ਹਾਂ ਚੁਆਈ ਨੂੰ ਪਹਿਲੇ ਡੰਗ ਜ਼ਰੂਰ ਮਾੜੀ ਜੀ ਔਲ ਕੀਤੀ ਸੀ ਕਿਉਂਕਿ ਭਲਾਂ ਕਰਕੇ ਆ ਬਾਈ, ਤੇ ਊਂ ਕੋਈ ਵਾਸਤਾ ਨਹੀਂ ਗਿਆ।
ਠੀਕ ਆ ਬਾਈ,
ਹੁਣ ਨਿਆਣਾ ਪਾ ਕੇ ਆਰਾਮ ਨਾਲ ਬਹਿ ਜਾ, ਕੋਈ ਵਾਸਤਾ ਨਹੀਂ। ਲੈ ਲੈ ਉਹ ਚੀਜ਼ ਨਹੀਂ ਗੀ ਵੀ ਆਪਾਂ ਗਰਮ ਗਾਂ, ਆਪਾਂ ਤੈਨੂੰ ਪਤਾ ਆਪਾਂ ਲੈਂਦੇ ਵੀ ਨਹੀਂ ਲੈ।
ਬਿਲਕੁਲ ਬਾਈ ਹਨਾ। ਆ ਤੁਸੀਂ ਚੈੱਕ ਕਰਕੇ, ਬਿਲਕੁਲ ਬਾਈ ਹਨਾ।
ਬਾਕੀ ਵੱਛੀ ਆ, ਕੋਈ ਐ ਬਹਿ ਡਾਂਗਾ, ਕੋਈ ਗਾਂ ਟਾਈਪ ਨਹੀਂ ਵੀ ਪੁਰਾਣੀ ਕਹਿ ਸਕਦਾ ਬੰਦਾ।
ਹਾਂ ਬਿਲਕੁਲ ਬਾਈ ਹਨਾ।
ਬਾਕੀ ਲੇਵੇ ਦੀ ਤਬੇਲਾ ਧਰ ਵੇਖ ਲੈ, ਕਿੱਥੇ ਮਗਰੋਂ ਤਾਂ ਕਿੱਥੇ ਮੂਹਰੇ ਧੁੰਨੀ ਦੇ ਨਾਲ ਲੱਗਦਾ ਲੇਵਾ, ਕੋਈ ਐ ਨਹੀਂਗਾ।
ਹਾਂ ਬਾਕੀ ਗੈਪ ਗੂਪ ਬਾਈ ਬਾਹਲਾ ਜ਼ਿਆਦਾ ਚੰਗਾ ਯਾਰ ਹਨਾ।
ਹਾਂ
ਤੇ ਬਾਕੀ ਉਹ ਵੀ ਸੋਹਣੀ ਆ, ਸ਼ੌਕੀਨ ਆ।
ਹਾਂ, ਇਹ ਯਾਰ ਬਾਈ ਮੁੱਲ ਕਰਾਉਣ ਨੂੰ ਭਲਾ 85 ਕਰਾ ਲੈ, ਕਿੰਨਾ ਮਰਜ਼ੀ ਕਰਾ ਲਾ, ਦੋ ਘੱਟ 80 ਦੀ ਵੈੜ ਦੇ ਦਿਆਂਗੇ।
ਲਾਲੇ, ਇਹ ਆਪਾਂ ਕਿੰਨੇ ਦੀ ਦੇ ਦਈਏ ਬਾਈ ਅੱਜ? ਇਹ ਅੱਜ 78,000 ਦੀ ਤੁਹਾਨੂੰ ਮਿਲ ਜਾਣੀ ਆ। ਬਾਕੀ ਬਾਈ ਨਾਲ ਜਦੋਂ ਤੁਹਾਡਾ ਸੌਦਾ ਹੁੰਦਾ, ਜਿਹੜਾ ਵੀ ਮਾੜਾ ਮੋਟਾ ਛੋਟ ਛੱਪਾ ਹੋਊਗਾ ਜਾਂ ਜੋ ਵੀ ਹੋਊਗਾ ਉਹ ਤੁਸੀਂ ਕਰ ਲਿਓ।
ਉਹ ਕੋਈ ਚੱਕਰ ਨਹੀਂ, ਮਾਣ ਤਾਣ ਹੋ ਜੂ ਬਾਈ।
ਹਾਂ, ਮਾਣ ਤਾਣ ਤੁਹਾਡਾ ਹੋਊਗਾ, ਇਹ ਨਹੀਂ ਹੋਊਗਾ ਵੀ ਤੁਸੀਂ ਫੋਨ ਲਾਓ ਵੀ ਤੁਸੀਂ ਤੁਹਾਨੂੰ ਮੋੜਨ ਵਾਲਾ ਕੰਮ ਨਹੀਂ ਹੋਊਗਾ ਲਾਲੇ ਹਨਾ ਬਾਈ।
ਹਾਂ ਵੇਚਣ ਵਾਲਿਆਂ ਨੂੰ ਹੀ ਦਿੱਤੀਆਂ ਬਾਈ ਵੈੜਾਂ, ਉਹ ਵੀ ਜਿਹੜੀਆਂ ਆਪਾਂ ਦਿੱਤੀਆਂ ਸਾਰੀਆਂ ਤਿੰਨੇ ਵੈੜਾਂ ਵੇਚਣ ਲਈ ਲਗਾਏ ਆ।
ਬਿਲਕੁਲ ਬਾਈ ਹਨਾ,
ਕੋਈ ਆਪਣੇ ਕੋਲ ਵੱਧ ਵੇਚਣ ਲਈ ਲਿਜਾਂਦੇ ਆ, ਕੋਈ ਆਪਾਂ ਨੂੰ ਐ ਹੁੰਦਾ ਵੀ ਚੱਲ ਆਪਾਂ ਨੂੰ ਵੀ ਬਣ ਜਾ, ਅਗਲੇ ਨੂੰ ਵੀ ਵੇਖਣਾਗਾ।
ਅਗਲੇ ਨੂੰ ਵੀ ਹਨਾ ਬਣ ਜਾਣ ਹਨਾ।
ਹਾਂਜੀ
ਅੱਜ ਲਾਲੇ 2 ਨੰਬਰ ਵਾਲੀ ਤੇ ਆ ਜਾਈਏ ਬਾਈ, ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਬਾਈ।
ਠੀਕ ਆ ਬਾਈ।
ਦਿਨ ਲੈ ਜੇ ਮੰਨ ਕੇ ਚੱਲ ਇੱਕ ਲੈ ਜੇ, ਦੋ ਲੈ ਜੇ, ਅੱਵਲ ਤਾਂ ਤਿਆਰੀ ਚ ਹੀ ਆ ਵੈੜ, ਸੀਲ ਠੰਡੀ ਬਹੁਤ ਆ ਲੈ।
ਬਿਲਕੁਲ ਬਾਈ। ਤੇ ਬਾਈ ਇਹ ਗੱਲਬਾਤ ਕਰੀਏ, ਇਹਦਾ ਅਡਰ ਉਡਰ ਮੈਂ ਕਹਿੰਦਾ ਬੜਾ ਨਜਾਇਜ਼ ਚੰਗਾ ਲੱਗਾ ਹੋਇਆ ਹਨਾ।
ਹਾਂ ਚੰਗਾ, ਹਾਂ ਬਾਈ।
ਤੇ ਇਹ ਮੇਰੇ ਹਿਸਾਬ ਨਾਲ ਸੂਣ ਦੇ ਤਾਂ ਨੇੜੇ ਹੀ ਲੱਗਦੀ ਹੈ ਹਨਾ।
ਹਾਂ ਬਾਈ, ਮੈਨੂੰ ਲੱਗਦਾ ਵੀ ਸੂਪੂ ਸ਼ਾਮ ਤੱਕ। ਹੂੰ।
ਹਾਂ, ਤੇ ਲਿਆ ਬਾਈ ਮਾੜਾ ਜਿਹਾ ਇਹਨੂੰ ਵੀ ਆਪਾਂ ਖੋਲੀਏ, ਖੋਲ ਕੇ ਤੁਹਾਨੂੰ ਦਿਖਾਉਣੇ ਆ। ਨਿੱਗਰ ਨੁੱਗਰ ਬਾਈ ਇਹ ਵੀ ਫੁੱਲ ਹੀ ਆ, ਪਲੀ ਬਹੁਤ ਆ।
ਹਾਂ, ਪਲੀ ਬਹੁਤ ਆ ਬਾਈ ਵੈੜ।
ਇੱਥੋਂ ਤੁਸੀਂ ਥਣ ਚੈੱਕ ਕਰਕੇ ਦੇਖੋ, ਮੈਂ ਕਹਿੰਦਾ ਸਿਰੇ ਵਾਲੀ ਗੱਲਬਾਤ ਆ। ਇਹ ਆ ਜਿਹੜਾ ਅਡਰ ਆ ਬਾਈ ਲੱਖ ਲੱਖ ਡੇਢ ਡੇਢ ਲੱਖ ਵਾਲੀਆਂ ਦੇ ਨਹੀਂ ਹੁੰਦਾ।
ਚੁਆਈ ਵੀ ਬਹੁਤ ਚੰਗੀ ਆ ਬਾਈ, ਕੋਈ ਐ ਨਹੀਂਗਾ ਵੀ ਆਪਾਂ ਕਹਿ ਦਈਏ ਵੀ ਚੁੱਲਕ ਚੁੱਲਕ, ਥਣ ਬਹੁਤ ਚੰਗਾ ਵਾ, ਚੁਆਈ ਵੀ ਚੰਗੀ ਆ।
ਹਾਂ, ਥਣ ਚੰਗਾ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਲਾਲੇ ਕਿੰਨਾ ਦੁੱਧ ਪਿਆ ਦੂ ਬਾਈ ਇਹ?
ਦੁੱਧ ਯਾਰ ਵੱਛੀ ਨੂੰ 20 ਕਿਲੋ ਦੇਣ ਦਾ ਹੱਕ ਬਣਦਾ, ਉਹ ਤਾਂ ਵੱਧ ਕਹਿੰਦੇ ਸੀਗੇ, ਪਰ 20 ਮੰਨ ਕੇ ਲੈ ਲਵੇ ਕੋਈ ਵੀ, ਸੀਲ ਠੰਡੀ ਬਹੁਤ ਆ ਲੈ।
ਠੀਕ ਆ ਬਾਈ,
ਆਹ ਤਾਂ ਨਾਰਮਲ ਜੀ ਭਲ ਪਾਈ ਵੀ ਆ, ਉਹ ਠੰਡੀ ਆ ਬਾਈ ਲੈ।
ਬਿਲਕੁਲ ਬਾਈ। ਹਾਂ ਬਿਲਕੁਲ ਲਾਲੇ, ਜਿਹੜੇ ਹਿਸਾਬ ਨਾਲ ਅਡਰ ਆ ਬਾਈ ਹਨਾ, ਉਸ ਹਿਸਾਬ ਨਾਲ ਦੁੱਧ ਦਾ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਹਨਾ,
ਹਾਂਜੀ ਹਾਂ, ਬਾਕੀ ਇੱਕ ਗੱਲ ਹੋਰ ਆ ਬਾਈ, ਰੰਗ ਡੱਬਾ ਵੇਖ ਕੇ ਨਾ ਕਹੋ, ਕਿਉਂਕਿ ਹੈ ਗਰਮੀ ਵੀ ਕੱਟਣ ਵਾਲੀ ਆ, ਕ੍ਰੋਸ ਚ ਪੈਂਦੀ ਆ।
ਕ੍ਰਾਸ ਚ ਪੈਂਦੀ ਹੈ ਹਨਾ।
ਹਾਂ,
ਬਾਕੀ ਜੇ ਆਪਾਂ ਕਹੀਏ ਅਡਰ ਦੀ ਸਫਾਈ ਬਹੁਤ ਚੰਗੀ ਆ।
ਸਫਾਈ ਬਹੁਤ ਆ ਬਾਈ ਹਜੇ, ਬਾਕੀ ਸੂੰਦੀ ਸੂੰਦੀ ਨਹੀਂ, ਮਾੜੀ ਮੋਟੀ ਢੱਲ ਜਿਹੜੀ ਹੈਗੀ ਇਹ ਕੱਢ ਜਾਣੀ ਇਹਨੇ ਲੈ।
ਹਾਂ, ਤੁਸੀਂ ਇੱਥੇ ਚੈੱਕ ਕਰਕੇ ਦੇਖੋ।
ਲੈ
ਤੇ ਦੁੱਧ ਪਿਆ ਦੂਗੀ ਬਾਈ 20 ਤੋਂ ਬਾਹਰ ਹੈ, 20 ਮੰਨ ਕੇ ਕੋਈ ਵੀ ਲੈ ਲੇ, 20 ਮੰਨ ਕੇ ਬਾਈ ਅੱਜ ਆਪਾਂ ਇਹ ਕਿੰਨੇ ਦੀ ਦੇਣੀ ਹੈ ਸੱਜਣਾ?
ਹਾਂ, 20 ਮੰਨ ਕੇ ਲੈ ਲਵੇ ਕੋਈ ਵੀ ਬਾਈ ਯਾਰ। ਹੂੰ। ਇਹ ਯਾਰ ਬਾਈ ਮੁੱਲ ਕਰਾਉਣ ਨੂੰ ਤਾਂ ਇਹਦਾ ਵੀ 75 ਕਰਾ ਲਾ, 68,500 ਦੀ ਵੈੜ ਦੇਵਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜੇ ਮੁੱਲ ਕਰਾਉਣਾ ਤਾਂ ਇਹ ਜੀਆਂ ਦਾ ਜਿਹੜਾ ਮਰਜ਼ੀ ਕਰਾ ਲਓ, ਪਰ ਅੱਜ ਆਪਾਂ ਦੇ ਦੇਣੀ ਹੈ ਸਿਰਫ ਇਹ।
68.5 ਦੀ ਮਾਣ ਕਰ ਦਾਂਗੇ, 68 ਦੀ ਦੇ ਦਿਆਂਗੇ ਬਾਈ ਯਾਰ।
ਲਓ ਵੀ ਮਿੱਤਰੋ, 68 ਦੀ ਬਾਈ ਕਹਿੰਦਾ ਦੇ ਦਾਂਗੇ, ਤੇ ਮੁੱਲ ਜਿਹੜਾ ਮਰਜ਼ੀ ਕਰਾ ਲਓ, ਚਾਹੇ 75 ਕਰਾ ਲਓ, ਚਾਹੇ 80 ਕਰਾ ਲਓ, ਪਰ ਆਹ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਆਹ ਫਰੇਮ ਦੇ ਵਿੱਚ ਥਣ ਲੇਵਾ, ਮੈਂ ਕਹਿੰਦਾ ਸਿਰੇ ਸੱਟ ਵਾਲਾ ਕੰਮ ਆ।
ਬਾਈ ਠੰਡੀ ਆ, ਕੋਈ ਐ ਨਹੀਂ ਗੱਲ।
ਹਾਂ, ਆਹ ਚੈੱਕ ਕਰੋ। ਬਾਕੀ ਮੈਂ ਕਹਿੰਦਾ ਸੋਹਣੇ ਥਣ ਆ ਯਾਰ, ਮੁੱਠੀ ਨਾਲ ਚੋਈ ਚਾਹੋ ਚਾਹੇ ਮਸ਼ੀਨ ਲਾ ਲਓ ਬਾਈ ਹਨਾ, ਇੱਕੋ ਗੱਲਬਾਤ ਆ।
ਹੂੰ ਹੂੰ ਹਾਂ,
ਗੱਲਬਾਤ ਆਪਾਂ 3 ਨੰਬਰ ਵਾਲੀ ਦੀ ਕਰ ਲਈਏ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ 18-19 ਕਿਲੋ ਦੁੱਧ ਦੱਸਦੇ ਸੀਗੇ ਬੰਦੇ ਬਾਈ, ਦਿੱਤਾ ਵੀ ਹੋਊਗਾ, ਲੇਵੇ ਵਾਲੀ ਆ ਵੱਛੀ।
ਠੀਕ ਆ ਬਾਈ,
ਇਹ ਲੈ ਜੇ ਇੱਕ ਲੈ ਜੇ ਦੋ ਲੈ ਜੇ, ਇੰਨੇ ਕੁ ਦਿਨ ਲਊਗੀ, ਇਹ ਵੀ ਤਿਆਰੀਆਂ ਵਾਲਾ ਕੰਮ ਹੀ ਆ।
ਠੀਕ ਆ ਬਾਈ। ਤੇ ਸੂਆ ਲਾਲੇ ਇਹਦਾ ਕਿਹੜਾ ਵਾ?
ਹੂੰ। ਸੂਆ ਦੂਜਾ ਬਾਈ, ਇਹ ਦੰਦਾਂ 'ਚ ਹੀ ਹੋਊਗੀ, ਇਹ ਕੰਨੀਆਂ ਖੜੀਆਂ ਇਹਦੀਆਂ ਬਾਹਰ।
ਠੀਕ ਆ ਬਾਈ, ਬਿਲਕੁਲ ਬਾਈ ਕਹਿੰਦਾ ਇਹ ਦੰਦਾਂ 'ਚ ਹੀ ਹੋਊਗੀ।
ਹਾਂਜੀ
ਲਿਆ ਇਹ ਦਿਨ ਬਾਈ ਦੋ ਚਾਰ ਹੀ ਇਹ ਕੱਢਦੀ ਇੱਕ ਦਿਨ।
ਹਾਂ, ਤਾਂ ਇੱਕ ਦੋ ਦਿਨ ਲਊਗੀ ਬਾਈ, ਕਈ ਵਾਰੀ ਸੂੰਦਿਆਂ ਸਾਂ ਦੇ ਪਸ਼ੂ ਤੋਂ ਪਤਾ ਨਹੀਂ ਹੁੰਦਾ, ਵਾਸ਼ਣ ਨਾਲ ਵੀ ਸੂਣ ਲੱਗ ਜਾਂਦੀ ਆ।
ਹਾਂ, ਥੋੜਾ ਬਹੁਤਾ ਇਹ ਚੀਜ਼ ਦਾ ਵੀ ਹੋ ਜਾਂਦਾ ਵਾ। ਲਓ ਵੀ ਮਿੱਤਰੋ, ਇੱਥੋਂ ਤੁਸੀਂ ਇਹਨੂੰ ਚੈੱਕ ਕਰਕੇ ਦੇਖ ਲਓ ਬਾਈ, ਜਿਹੜੇ ਹਿਸਾਬ ਨਾਲ ਅਡਰ ਆ ਉਸ ਹਿਸਾਬ ਨਾਲ ਜਿਹੜਾ ਤੁਸੀਂ ਦੁੱਧ ਦੱਸਦਾ ਲਾਲੇ ਗਵਾਹੀ ਭਰਾਉਂਦਾ ਵੀ ਆ ਬਾਈ ਹਨਾ।
ਹਾਂ, ਉਹਨਾਂ ਕੁ ਬਾਈ ਆਪਾਂ ਦੱਸਦੇ ਵੀ ਉਹਨਾਂ ਕਾ, ਕਿਉਂ ਆਪਾਂ ਨੂੰ ਅਗਲੇ ਨੇ 18 ਕਹੇ, ਆਪਾਂ 23 24 ਕਹੀ ਜਾਈਏ, ਆਪਾਂ ਨੂੰ ਜਿੰਨਾ ਕੁ ਅਗਲਾ ਦੱਸਦਾ ਆਪਾਂ ਉਹਨਾਂ ਕੁ ਦੱਸ ਦਿੰਨੇ ਆ।
ਹਾਂ, ਉਹ ਨਗਦ ਦੱਸ ਦਿੰਦੇ ਹਨਾ ਬਾਈ, ਜਾ ਕੇ ਵੱਧ ਕੱਢੇ ਤਾਂ ਹੀ ਹਨਾ ਸਲਾਹ ਹੁੰਦੀ ਆ ਬਾਈ ਹਨਾ।
ਹੂੰ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਹਾਂ, ਕਿਉਂਕਿ ਫਿਰ ਲਗਾਤਾਰ ਸਰਕਲ ਆਪਣਾ ਚੱਲਦਾ ਰਹਿਣਾ ਵਾ।
ਹੂੰ ਹੂੰ ਹੂੰ
ਬਾਕੀ ਜੇ ਆਪਾਂ ਕਰੀਏ ਗੱਲਬਾਤ ਕਰੀਏ, ਚੱਲੂ ਇਹ ਵੀ ਦੋਨਾਂ ਮੌਸਮਾਂ 'ਚ।
ਹਾਂ ਬਈ, ਕ੍ਰੋਸ ਆਂਗੀ ਆ ਵੈਸੇ, ਤਿੰਨੇ ਚਾਰੇ ਗਾਈਆਂ ਹੀ ਕ੍ਰੋਸ ਚ ਹੀ ਪੈ ਜਾਂਦੀਆਂ।
ਹਾਂ, ਗਰਮੀ ਦੇ ਜਿਵੇਂ ਆਪਾਂ ਕਹਿ ਦਈਏ ਤੋਹਫੇ ਹੀ ਆ।
ਹੂੰ ਹੂੰ ਇਹ ਬਈ ਯਾਰ ਮੁੱਲ ਕਰਾਉਣ ਨੂੰ 70 ਕਰਾ ਲੈ ਇਹਦਾ ਵੀ, ਇਹ 65,000 ਦੀ ਵੈੜ ਦੇਵਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਇਹ ਬਾਈ ਅੱਜ ਕਿੰਨੇ ਦੀ ਦੇ ਦਈਏ ਆਪਾਂ? ਲਓ ਜੀ ਮਿੱਤਰੋ, 65,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਜਿਹੜੇ ਹਿਸਾਬ ਨਾਲ ਅਡਰ ਇਹਦਾ ਲੱਗਿਆ ਹੋਇਆ ਵਾ, ਇਹ ਵੀ ਚੰਗੀ ਕੁਆਲਿਟੀ ਇਹਦੀ ਵੀ ਚੰਗੀ ਹੈ। ਬਾਕੀ ਹਨਾ ਹਰੇਕ ਬੰਦੇ ਦੀ ਆਪੋ ਆਪਣੀ ਸਮਝ ਤੇ ਪਸੰਦ ਹੁੰਦੀ ਹੈ ਬਾਈ ਹਨਾ।
ਹੂੰ ਹੂੰ
ਤੇ ਗੱਲਬਾਤ ਕਰੀਏ ਲਾਲੇ 4 ਨੰਬਰ ਵਾਲੀ ਦੀ, ਸਾਰਿਆਂ ਤੋਂ ਪਹਿਲਾਂ ਬਾਈ ਮਾੜਾ ਜਿਹਾ ਨੇੜੇ ਹੋਈ ਬਾਈ ਦੇ ਕੱਦ ਦੇ ਹਿਸਾਬ ਨਾਲ ਕੱਦ ਚੈੱਕ ਕਰੋ ਇਹਦਾ,
ਆ ਵੇਖ ਲੈ, ਕੱਦ ਬਹੁਤ ਵੱਡੀ ਬਹੁਤ ਆ ਬਈ ਵੈੜ, ਕੋਈ ਲੰਮੀ ਵੀ ਬਹੁਤ ਆ, ਕੋਈ ਕੱਦ ਵੀ ਬਹੁਤ ਆ ਵੈੜ ਦਾ, ਕੋਈ ਐ ਨਹੀਂਗਾ।
ਵੱਡੀ। ਹਾਂ, ਇਹਦੀ ਕੀ ਡਿਟੇਲ ਆ ਬਾਈ?
ਇਹ ਯਾਰ 25-26 ਕਿਲੋ ਦੁੱਧ ਦੱਸਦੇ ਸੀਗੇ ਬੰਦੇ, ਦੂਜੇ ਸੂਏ ਉਹਨਾਂ ਨੇ ਦੂਜਾ ਕਿਹਾ, ਆਪਾਂ ਤੀਜਾ ਮੰਨ ਕੇ ਲਈ ਆ, ਕੋਈ ਤੀਜਾ ਮੰਨ ਕੇ ਲੈ ਲਵੇ, ਪਰ ਹੋਊ ਤੀਜੇ ਸੂਏ ਵੈੜ।
ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਊਂ ਜੇ ਲੈਂਥ ਲੁੰਥ ਦੀ ਗੱਲ ਕਰੀਏ, ਕੱਦ ਦੇ ਨਾਲ ਲੈਂਥ ਲੁੰਥ ਵੀ ਚੰਗੀ ਆ ਨਾ, ਬਹੁਤ ਜਿਵੇਂ ਆਪਾਂ ਕਹੀਏ ਚੌੜੀ ਆ।
ਹਾਂ, ਸੀਲ ਠੰਡੀ ਬਹੁਤ ਆ। ਹਾਂ, ਚੰਗੀ ਆ ਬਈ।
ਇਹ ਬਾਈ ਕਿੰਨੇ ਦਿਨ ਕੱਢਦੀ ਆ?
ਇਹ ਬਈ ਲੈ ਜੂ ਹਜੇ ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਲੈ ਜੂ ਵੈੜ।
ਠੀਕ ਆ ਬਾਈ,
ਠੰਡੀ ਠੁੰਡੀ ਬਹੁਤ ਆ ਇਹ ਵੀ ਲੈ।
ਲਿਆ ਬਾਈ ਖੋਲ ਕਰਾਂ ਇਹਨੂੰ ਵੀ ਆਪਾਂ ਚੈੱਕ ਕਰਾਈਏ। ਅਡਰ ਇਹਦਾ ਵੀ ਬਹੁਤ ਚੰਗਾ ਵਾ, ਬਾਕੀ ਤੁਸੀਂ ਚੈੱਕ ਕਰਕੇ ਦੇਖੋ, ਬਰੀਡ ਦੇ ਵਿੱਚ ਸੋਹਣੀ ਆ ਵੱਛੀ ਇਹ। ਇੱਥੋਂ ਚੈੱਕ ਕਰੋ। ਬਾਈ ਕਹਿੰਦਾ ਅਗਲੇ ਨੇ ਦੂਜਾ ਦੱਸਿਆ, ਪਰ ਆਪਾਂ ਤੀਜਾ ਮੰਨ ਕੇ ਲਈ ਆ। ਸੂਆ ਮੈਂ ਹਮੇਸ਼ਾ ਹਰੇਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਸੂਆ ਤੇ ਦੁੱਧ ਕੋਈ ਵੀ ਵਪਾਰੀ ਬੰਦੇ।
ਬਈ ਵੱਡੀ ਬਹੁਤ ਆ ਵੈੜ, ਕੋਈ ਐ ਨਹੀਂਗਾ। ਇੱਕ ਇੱਕ ਤੱਕ ਤਾਂ ਬੰਦਾ ਕਹਿੰਦਾ ਹੁੰਦਾ ਵੀ ਢੂਈ ਚੱਕਦੀ ਜਾਂ ਲਿਪਦੀ ਆ, ਤੂੰ ਹਿਸਾਬ ਲਾ ਲੈ ਕੱਦ ਦੇ ਬਰਾਬਰ ਖੜੀ, ਮੇਰੇ ਸਿਰ ਦੇ ਬਰਾਬਰ ਜਾਣ ਵਾਲੀ ਗੱਲ ਆ, ਵੇਂਦੀ ਆ ਲੈ।
ਹਾਂ, ਮੈਂ ਕਹਿੰਦਾ ਬਿਲਕੁਲ ਬਾਈ, ਬਿਲਕੁਲ ਹਨਾ। ਇਹ ਕਿੰਨਾ ਦੁੱਧ ਪਿਆ ਦੂ ਬਾਈ ਲਾਲੇ ਤੇਰੇ ਹਿਸਾਬ ਨਾਲ ਹੁਣ?
ਵੱਡੀ ਬਹੁਤ। ਦੁੱਧ ਯਾਰ ਬਈ ਉਹਨਾਂ ਨੇ 25-26 ਕਿਲੋ ਕਿਹਾ ਸੀ, ਕੋਈ 22 ਤੇ ਹੀ ਮੰਨ ਕੇ ਭਲਾ ਲੈ ਲਵੇ, ਪਰ ਇੰਨਾ ਕੋ 25 ਕਿਲੋ ਦੁੱਧ ਕਹਿੰਦਾ ਕੁਛ ਨਹੀਂਗਾ, 12 12.5 ਕਿਲੋ ਡੰਗ ਦਾ ਵੱਡੀ ਵੈੜ ਨੂੰ।
ਬਿਲਕੁਲ ਬਾਈ ਹਨਾ। ਤੇ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਅੱਜ?
ਬਈ ਯਾਰ ਇਹ ਵੀ 2 ਘੱਟ 80 ਦੇ ਦਿਆਂਗੇ ਮੁੱਲ, ਭਲਾ 85 ਕਰਾ ਲਾ, 80 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, ਜਿੱਦਣ ਤਿਆਰ ਹੋਊਗੀ ਉਦੋਂ ਭਲਾ 85 ਦੀ ਕੋਈ ਵੇਚ ਲੈ ਵੈੜ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜਿੱਦੇ ਤਿਆਰ ਹੋ ਗਈ ਉਹਦੇ ਚਾਹੇ 85 ਦੀ ਵੇਚ ਲਓ। ਅੱਜ ਇਹ ਵੀ ਆਪਾਂ ਦੇ ਦੇਣੀ ਆ ਸਿਰਫ 78,000 ਦੀ।
78 ਦੀ, 78 ਦੀ ਦੇ ਦਿਆਂਗੇ ਬਈ ਯਾਰ।
ਕੱਦ ਬੈੱਡ ਇਹਦਾ ਵੀ ਚੰਗਾ, ਬਾਕੀ ਥਣ ਬਹੁਤ ਸੋਹਣਾ ਮਾ, ਤੁਸੀਂ ਚੈੱਕ ਕਰਕੇ ਦੇਖ ਲਓ। ਜੇ ਮੈਂ ਗੱਲ ਕਰਾਂ, ਕਹਿਣ ਦੀ ਗੱਲ ਨਹੀਂ ਗੀ, ਕੱਦ ਵੀ ਵੱਡਾ, ਬੇਲ ਦੀ ਵੀ ਬਹੁਤ ਜ਼ਿਆਦੇ।
ਬਾਕੀ ਲੇਵੇ ਚਾਰਾਂ ਦੀ ਫਿਟਿੰਗ ਵਾਲੇ ਆ ਬਈ, ਕੋਈ ਟੁੱਟਮਾ ਲਾਉਂਕਮਾ ਕਿਸੇ ਦਾ ਵੀ ਨਹੀਂ ਗਾਂ ਦਾ।
ਬਿਲਕੁਲ ਬਾਈ, ਕਿਉਂਕਿ ਸੋਹਣੀ ਫਿਟਿੰਗ ਵਾਲੇ ਸਾਰਿਆਂ ਦੇ ਬਾਈ ਲੇਵੇ ਆ।
ਹਾਂ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਜਿਹੜੀ ਆਪਾਂ 3 ਨੰਬਰ ਤੇ ਦਿਖਾਈ ਆ, 4 ਨੰਬਰ ਤੇ ਆਹ ਚੈੱਕ ਕਰਕੇ ਦੇਖ ਲਓ। ਇਹਦਾ ਤਾਂ ਸਪੈਸ਼ਲੀ ਆਰਡਰ ਮੈਂ ਬਾਈ ਨੂੰ ਵੀ ਜਦੋਂ ਆ ਕੇ ਦੱਸਿਆ, ਬਹੁਤ ਜ਼ਿਆਦਾ ਚੰਗਾ ਲੱਗਿਆ। ਬਾਕੀ ਆਹ ਅੰਗ ਆ ਜਿਹੜਾ, ਇਹਦੀ ਤਾਂ ਇੰਨੀ ਮੰਗ ਆ, ਆਪਾਂ ਪਿਛਲੀ ਵੀਡੀਓ ਬਾਈ ਪਾਈ ਹਨਾ, ਮੈਨੂੰ ਲੱਗਦਾ ਹੁਣ ਵੀ ਤੈਨੂੰ 2-3 ਫੋਨ ਆ ਗਏ ਹਨਾ।
ਹਾਂ, ਆਈ ਜਾਂਦੇ ਆ ਬਈ ਡੇਲੀ ਵਾਂਗੂ ਇੱਕ ਦੋ ਫੋਨ ਆਉਂਦੇ ਆ ਜਰਸੀ ਦੇ ਤੇ ਸਾਹੀਵਾਲ ਦੇ।
ਬਿਲਕੁਲ ਬਾਈ ਹਨਾ। ਪਰ ਹਨਾ ਬਾਈ, ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੀ ਸੱਜਣਾ।
ਫਾਰਮ ਆਪਣਾ ਪਿੰਡ ਬੁੱਟਰ ਜੀ, ਜ਼ਿਲ੍ਹਾ ਮੋਗਾ, ਤੇ ਆਹ ਮੋਬਾਈਲ ਨੰਬਰ ਹੈਗਾ 6284410416 ਜੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਢਿੱਲੋਂ ਡੇਅਰੀ ਫਾਰਮ, ਪਿੰਡ ਬੁੱਟਰ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ। ਬਾਕੀ ਚਾਰੇ ਨਗਾਂ ਦੇ ਵਿੱਚੋਂ ਜਿਹੜੇ ਵੀ ਨਗ ਦੀ ਤੁਸੀਂ ਤਸੱਲੀ ਕਰਨੀ ਹੋ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਬਾਈ ਦੇ ਨਾਲ ਤਸੱਲੀ ਕਰਕੇ ਸੌਦਾ ਕਰਨਾ, ਕਿਉਂਕਿ ਤੁਸੀਂ ਪੈਸਾ ਲਾਉਣਾ ਵਾ। ਬਾਈ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਲੈ ਕੇ ਆਇਆ ਵਾ, ਤੁਸੀਂ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਜਾਨਵਰ ਨੂੰ ਲੈ ਕੇ ਜਾਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।